ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਘਰੇਲੂ ਬੱਚੀ ਦਿਖਾਉਣੀ ਆ, ਵਿਦ ਰੇਟ ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਮਨਦੀਪ ਸਿੰਘ ਬਾਈ, ਪਿੰਡ।
ਅੱਛਾ, ਨਾਮ ਹਰਮਨਦੀਪ ਸਿੰਘ, ਪਿੰਡ ਕੋਟਦੁੰਨਾ, ਵਾਹਿਗੁਰੂਪੁਰਾ ਕੋਠੇ, ਬਰਨਾਲੇ ਜ਼ਿਲ੍ਹੇ ਦੇ ਹੈਗੇ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਬਾਹਠ ਅੱਠ ਸੌ ਛੇ ਅਠਤਾਲੀ ਅੱਠ ਚੁਰੰਜਾ ਜੀ।
ਬਾਹਠ ਅੱਠ ਸੌ ਛੇ ਅਠਤਾਲੀ ਅੱਠ ਸੌ ਚੁਰੰਜਾ।
ਅਠਤਾਲੀ ਅੱਠ ਚੁਰੰਜਾ ਬਾਈ। ਹਾਂ
ਜਿਹੜੇ ਆਪਾਂ ਬੱਚੀ ਦੇਖ ਰਹੇ ਆ, ਆਪਣੀ ਘਰ ਦੀ ਹੋਮ ਬਰੀਡ ਆ?
ਹਾਂ, ਇਹ ਬਈ ਆਪਾਂ ਚਾਰ ਕੁ ਮਹੀਨੇ ਦੀ ਬੱਚੀ ਖਰੀਦੀ ਸੀ ਫਾਰਮ ਚੋਂ।
ਅੱਛਾ, ਛੋਟੀ ਬੱਚੀ ਖਰੀਦੀ ਸੀ ਫਾਰਮ ਦੇ ਵਿੱਚੋਂ।
ਹਾਂ ਹਾਂ, ਚਾਰਾਂ ਕੁ ਮਹੀਨੇ ਦੀ ਸੀ ਉਦੋਂ।
ਠੀਕ ਹੈ, ਕੀ ਰਿਕਾਰਡ ਬਾਈਆਂ ਨੇ ਦੱਸਿਆ ਜਿੱਥੋਂ ਲੈਤੀ ਆਪਾਂ?
ਰਿਕਾਰਡ ਤਾਂ ਬਈ ਇਹਦਾ ਚੰਗਾ ਸੀਗਾ, ਪੈਂਤੀ ਛੱਤੀ ਕਿਲੋ ਹੈਗਾ ਸੀ ਇਹਦੀ ਮਾਂ ਦਾ ਰਿਕਾਰਡ।
ਠੀਕ ਹੈ, ਕਹਿਣ ਦਾ ਭਾਵ ਚੌਂਤੀ ਪੈਂਤੀ ਕਿਲੋ ਵਾਲੀ ਬੈੜ ਦੀ ਇਹ ਬੱਚੀ ਹੈਗੀ।
ਹਾਂਜੀ ਬਾਈ।
ਨਾਮ ਪਤਾ ਕਿਹੜੇ ਸੀਮਨ ਦੀ ਆਪਾਂ?
ਨਹੀਂ, ਸੀਮਨ ਦਾ ਨਹੀਂ ਪਤਾ ਵੀਰੇ, ਇਹਦੇ ਹੁਣ ਜਿਹੜਾ ਲੱਗਿਆ ਉਹਦੀ ਹੈਗੀ ਡਿਟੇਲ ਆਪਾਂ ਕੋਲ।
ਕਿਹੜਾ ਸੀਮਨ ਲਾਇਆ ਹੁਣ ਇਹ?
ਇਹਦੇ ਏ ਬੀ ਐਸ ਦਾ ਸਨੋਮੈਨ ਸੈਕਸਡ ਸੀਮਨ ਲੱਗਿਆ ਹੋਇਆ।
ਏ ਬੀ ਐਸ ਦੇ ਸਨੋਮੈਨ ਸੈਕਸਡ ਤੋਂ ਗੱਭਣਾ ਤੇ ਮੂੰਹੋਂ ਚਾਰ ਦੰਦ ਹੋ ਗਈ
ਹਾਂਜੀ। ਹਾਂ, ਚਾਰ ਦੰਦ ਹੋ ਗਏ।
ਜੀ। ਤੇ ਅੱਜ ਨੈਟ ਦਿਨ ਸੂਣ ਦੇ ਵਿੱਚ ਕਿੰਨੇ ਬਾਕੀ ਪਏ ਇਹਦੇ?
ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਆ, ਅੱਜ ਹੋ ਗਈ ਸਤਾਰਾਂ ਅਠਾਰਾਂ, ਲਗਭਗ ਅੱਠ ਨੌ ਦਿਨ ਲੈਂਦੀ ਆ।
ਹਾਂ, ਅੱਠ ਨੌ ਦਿਨ ਲੈ ਜੂ, ਇਹ ਤਾਂ ਢਿੱਲਾਂ ਬਹੁਤ ਨੇ।
ਠੀਕ ਹੈ, ਸਵੈਲਿੰਗ ਪਾਉਣੀ ਸਟਾਰਟ ਕਰਤੀ ਹਨਾ।
ਚਲੋ ਵਧੀਆ ਲੱਗੀ। ਹਾਂ ਹਾਂ।
ਤੇ ਰੇਟ ਇਹਦੇ ਵੇਚਣ ਵਾਲਾ ਕੀ ਰੱਖਿਆ?
ਰੇਟ ਉਹਦਾ ਇੱਕ ਲੱਖ ਦਸ ਹਜ਼ਾਰ ਬਾਈ।
ਆਏ ਗਏ ਬੰਦੇ ਦਾ ਮਾਨਤਾਨ ਹੋਊਗਾ?
ਹਾਂ, ਮਾਨਤਾਨ ਹੋ ਜੂ ਬਾਈ, ਪਰ ਅੱਸੀ ਪਚਾਸੀ ਨੱਬੇ ਵਾਲਾ ਵੀਰ ਫੋਨ ਨਾ ਲਾਵੇ ਯਾਰ, ਉਹ ਫਿਰ ਟਾਈਮ ਪਾਸ ਜਿਹਾ ਹੋ ਜਾਂਦਾ।
ਉਹ ਬੜਾ ਟਾਈਮ ਪਾਸ, ਫਾਇਦਾ ਕੋਈ ਨਾ।
ਹਾਂ ਹਾਂ, ਲੱਖ ਤੋਂ।
ਤੇ ਇੱਕ ਦਸ ਮੁੱਲ ਆ, ਜੈਨੂਅਨ ਜਿਹਾ ਬੰਦੇ ਨੇ ਰੇਟ ਲਾਇਆ, ਆਪਾਂ ਵੇਚਣੀ ਹੈ, ਵੇਚਣ ਦੇ ਮਾਰਿਆਂ ਨੇ ਵੀਡੀਓ ਕਵਰ ਕਰੀ ਆ।
ਹਾਂ ਹਾਂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਮੂੰਹੋਂ ਚਾਰ ਦੰਦ, ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਹੈ। ਚਾਰ ਮਹੀਨਿਆਂ ਦੀ ਛੋਟੀ ਬੱਚੀ ਲੈ ਕੇ ਫਾਰਮ ਦੇ ਵਿੱਚੋਂ ਵੀਰਾਂ ਨੇ ਪਾਲੀ ਸੀਗੀ। ਕਹਿੰਦਾ ਵਾ ਫਾਰਮ ਦੇ ਵਿੱਚ ਵਹਿੜਾਂ ਚੰਗੀਆਂ ਸੀਗੀਆਂ ਤੇ ਚੰਗੀ ਕਰਮ ਵਾਲੀ ਪ੍ਰਦਰਸ਼ਨ ਕਰੂਗੀ। ਸਵੈਲਿੰਗ ਪਾਉਣੀ ਇਹਨੇ ਸਟਾਰਟ ਕਰਤੀ। ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ। ਏ ਬੀ ਐਸ ਦਾ ਸਨੋਮੈਨ ਦਾ ਸਿਕਸ ਲੱਗਿਆ ਹੋਇਆ ਸੀਮਨ। ਸੋ ਬਾਲਟੀ ਲਾ ਤੁਸੀਂ ਦੇਖ ਸਕਦੇ ਹੋ, ਸਵੈਲਿੰਗ ਪਾਉਣੀ ਇਹਨੇ ਕਰਤੀ ਸਟਾਰਟ। ਇੱਕ ਦਸ ਚੋਂ ਆਏ ਬੰਦੇ ਦਾ ਮਾਣ ਤਾਣ ਕਰ ਦਾਂਗੇ। ਤੇ ਇੱਕ ਆਪਾਂ ਕੱਚੀ ਦੱਸਦੇ ਪਏ ਮਹੀਨੇ ਦੀ ਹਨਾ।
ਹਾਂ ਜੀ ਬਾਈ। ਹਾਂ, ਇਹ ਸਵਾ ਮਹੀਨੇ ਦੀ ਕੱਚੀ ਹੈ ਜੀ।
ਕਿਹੜਾ ਸੂਆ ਸੂਣੀ ਹੈ ਇਹ?
ਇਹ ਪਹਿਲਣ।
ਅੱਛਾ, ਪਹਿਲਣ ਸੂਣੀ ਹੈ ਹਨਾ, ਥੋੜਾ ਪੱਕਾ ਜਿਹਾ ਮੰਨੀ ਜਾਂਦੀ ਹੈ ਹਨਾ।
ਹਾਂ ਹਾਂ ਹਾਂ, ਇਹ ਥੋੜਾ ਜਿਹਾ ਮੰਨਦੀ ਹੈਗੀ।
ਠੀਕ ਹੈ, ਤੇ ਇਹਦਾ ਰੇਟ ਵਗੈਰਾ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ ਹਜ਼ਾਰ, ਇੱਕ ਮਹੀਨਾ ਸੂਣ ਚ ਬਾਕੀ ਆ।
ਹਾਂ, ਇਹਦਾ ਇੱਕ ਤੇ ਸਵਾ ਮਹੀਨੇ ਦੇ ਵਿਚਾਰ ਕੇ
ਠੀਕ ਹੈ, ਟੀਕਾ ਵਗੈਰਾ ਚੰਗਾ ਲੱਗਿਆ ਵਾ?
ਹਾਂ, ਟੀਕਾ ਇਹਦੇ ਡੈਨਮਾਰਕ ਦਾ ਲੱਗਿਆ।
ਸੋ ਵੀਰੋ ਰੇਟ ਪੈਂਹਠ ਹਜ਼ਾਰ ਰੁਪਈਆ, ਇੱਕ ਮਹੀਨਾ ਆ, ਡੇਢ ਮਹੀਨਾ ਬਾਕੀ ਆ।
ਹਾਂ ਹਾਂ, ਸਵਾ ਮਹੀਨਾ।
ਠੀਕ ਹੈ, ਪੈਂਤੀ ਚਾਲੀ ਦਿਨ ਬਾਕੀ ਪਿਆ ਸੂਣ ਚ ਹਨਾ।
ਹਾਂ ਹਾਂ
ਪੈਂਹਠ ਹਜ਼ਾਰ ਚੋਂ ਮਾਨਤਾਨ ਅੱਜ ਕਰ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ।
ਸੀਮਨ ਚੰਗਾ ਲੱਗਿਆ?
ਸੀਮਨ ਡੈਨਮਾਰਕ ਦਾ ਸੈਕਸਡ ਸੀਮਨ ਲੱਗਿਆ ਇਹਦੇ।
ਠੀਕ ਆ, ਪਰ ਸੀਮਨ ਨਹੀਂ ਚੰਗਾ ਭਰਾ, ਮਾੜਾ ਭਰਾਉਂਦੇ ਆਪਾਂ ਹਨਾ।
ਹਾਂ ਹਾਂ
ਸੋ ਪੈਂਹਠ ਹਜ਼ਾਰ ਚੋਂ ਮਾਨਤਾਨ, ਪਲੂਣ ਪਹਿਲਾ ਸੂਆ ਸੂਰੀ ਆ। ਸੋ ਇੱਕ ਪਾਸੇ ਗੋਡੇ ਤੇ ਥੋੜਾ ਜਿਹਾ ਗੁੰਮਾ ਜਿਹਾ ਹੋਇਆ ਪੱਕੇ ਦਾ ਕਰਕੇ ਹਨਾ।
ਹਾਂ ਹਾਂ, ਉਹ ਪੱਕਾ ਮੰਨਦੀ ਥੋੜਾ ਜਿਹਾ।
ਠੀਕ ਆ ਜੀ।
ਮੈਟ ਇੱਕ ਘਸੇ ਜਿਹੇ ਪਾਣਾ।
ਪਿੰਡ ਕੋਟਦੁੰਨਾ, ਵਾਹਿਗੁਰੂਪੁਰਾ ਕੋਠੇ, ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਬਾਹਠ ਅੱਠ ਸੌ ਛੇ ਅਠਤਾਲੀ ਅੱਠ ਚੁਰੰਜਾ ਬਈ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।